ਆਹ ਦੇਖੋ, ਹੁਣੇ ਇੱਕ ਜੇਸੀਬੀ ਆਈ ਆ, ਉੱਪਰ ਚੜ੍ਹਨ ਲੱਗੀ ਆ, ਮਸੀਂ ਚੜ੍ਹਦੀ ਪਈ ਆ ਉਹ। ਇਹ ਆ ਜੀ ਆਪਣਾ ਜਿਹਨੂੰ ਆਪਾਂ ਉਹ ਸਾਹਮਣੇ ਖਾਕੀ ਝਾਦੀ ਦਾ ਆ ਇੱਥੋਂ, ਤੇ ਜਿਹਨੂੰ ਆਪਾਂ ਜੀ ਪੋਲੀਆਂ ਵਾਲਾ ਕੂੜੀ ਮੋੜ ਕਹਿ ਦਿੰਦੇ ਨਾ, ਪੋਲੀਆਂ ਵਾਲਾ ਚੜ੍ਹਾਈ, ਪੋਲੀਆਂ ਦੀ ਚੜ੍ਹਾਈ ਨਹੀਂ ਕਹਿੰਦੇ ਚੜ੍ਹ ਹੁੰਦੀ, ਜੀਜੋ ਤੋਂ ਆਉਂਦਾ ਹੁੰਦਾ ਸਿੱਧਾ ਹੀ ਰਸਤਾ ਇਹ। ਇਹਨੂੰ ਕਹਿੰਦੇ ਆ ਕੂਣੀ ਮੋੜ। ਇਹ ਕੂਣੀ ਮੋੜ ਆ, ਇਹ ਬਹੁਤ ਖਤਰਨਾਕ ਮੋੜ ਆ ਇੱਥੋਂ ਤਾਂ। ਇਹ ਤਾਂ ਹੁਣ ਖੁੱਲ੍ਹਾ ਕਰਤਾ, ਨਵਾਂ ਬਣਾ ਤਾ ਇਹ ਰੋਡ। ਇਹ ਰੋਡ ਨਵਾਂ ਬਣਾ ਤਾ, ਖੁੱਲ੍ਹਾ ਕਰਤਾ ਕਰਕੇ। ਪਹਿਲਾਂ ਤੁਹਾਨੂੰ ਮੈਂ ਰੋਡ ਦਿਖਾਉਂਦਾ ਪਹਿਲਾਂ ਕਿਹੜਾ ਸੀਗਾ। ਕੂਣੀ ਮੋੜ ਕਹਿੰਦੇ ਸੀ, ਸਿੰਗਲੇ ਮੋੜ ਸੀਗਾ ਉਹ ਪਹਿਲਾਂ, ਤੇ ਹੁਣ ਤੇ ਇਹ ਦੋ ਮੋੜ ਬਣ ਗਏ, ਇੱਕ ਆਹ ਮੋੜ ਬਣ ਗਿਆ, ਇੱਕ ਉਹ ਮੋੜ ਬਣ ਗਿਆ, ਹਨਾ। ਤਾਂ ਕੂਣੀ ਮੋੜ ਕਹਿੰਦੇ ਹੁੰਦੇ ਸੀ ਇਹਨੂੰ ਪੌਲੀਆਂ ਦਾ। ਤਾਂ ਕਹਿੰਦੇ ਚੜ੍ਹਨਾ ਬੱਸ ਹੋ ਜਾਂਦੀ ਵੱਡੀਆਂ ਵੱਡੀਆਂ ਗੱਡੀਆਂ ਦੀ। ਟਰੱਕ ਟਰੁੱਕ ਤਾਂ ਇੱਧਰ ਨੂੰ ਆਉਂਦੇ ਬਹੁਤ ਘੱਟ, ਬੱਸਾਂ ਹੀ ਆਉਂਦੀਆਂ ਬਸ। ਤੁਹਾਨੂੰ ਦਿਖਾਲਦਾ ਮੈਂ। ਉਹ ਦੇਖੋ ਕਿੱਦਾਂ ਬੱਸ ਉਹ ਚੜ੍ਹਦੀ ਹੈ ਗੱਡੀ, ਬਹੁਤ ਮੁਸ਼ਕਿਲ ਚੜ੍ਹਦੀ ਹੈ। ਇਹ ਤਾਂ ਦੇਖੋ ਕਿੰਨਾ ਤਕੜਾ, ਪਹਿਲਾਂ ਇੱਥੋਂ ਮੋੜ, ਫਿਰ ਇੱਕ ਉਹ ਮੋੜ ਇਹਦਾ, ਉਹ ਉੱਥੇ ਉੱਪਰ ਜਾ ਕੇ ਤਾਂ ਬੱਸੇ ਹੋ ਜਾਂਦੀ ਆ। ਆ ਮੈਂ ਵੀ ਆਪਣੀ ਸਕੂਟਰੀ ਸਾਹ ਦਵਾਨਾ ਪਿਆ, ਕਿਉਂਕਿ ਉੱਪਰ ਚੜ੍ਹਦੀ ਨਹੀਂ ਪਈ, ਬਹੁਤ ਥੱਲਿਓਂ ਆਇਆ ਉਹ ਉੱਧਰੋਂ। ਪਹਿਲਾਂ ਰੋਡ ਉਹ ਹੁੰਦਾ ਸੀਗਾ, ਉੱਥੋਂ ਅੰਦਰ ਨੂੰ ਆ ਜਾਂਦੇ ਹੁੰਦੇ ਸੀਗੇ। ਆਹ ਦੇਖੋ ਬਣਿਆ ਆ, ਆਹ ਪੁਲ ਵੀ ਬਣਿਆ ਆ। ਪਹਿਲਾਂ ਰੋਡ ਇਹ ਵਾਲਾ ਹੁੰਦਾ ਸੀਗਾ, ਇੱਥੋਂ ਆ ਕੇ ਆਹ ਦੇ ਇੱਥੋਂ ਆਹ ਵਾਲਾ ਰੋਡ ਆ ਦੇਖੋ, ਇੱਥੋਂ ਨਾ ਇੱਥੋਂ ਉੱਪਰ ਨੂੰ ਟਰਨ ਕਰਦੇ ਹੁੰਦੇ ਸੀ, ਇੱਥੋਂ ਉੱਪਰ ਨੂੰ ਇੱਦਾਂ ਕੂਣੀ ਮੋੜ ਹੁੰਦਾ ਸੀਗਾ, ਜਿੱਦਾਂ ਕੂਣੀ ਨੂੰ ਮੋੜ ਲਈਏ ਨਾ ਆਪਾਂ ਇੱਦਾਂ ਤੇ ਬੈਂਡ ਕਰ ਲਈਏ, ਇੱਦਾਂ ਸਾਦੇ ਸੀ ਇਹਨੂੰ ਕੂਣੀ ਮੋੜ, ਤਾਂ ਇਸ ਕਰਕੇ ਨਾਂ ਪਿਆ ਸੀ। ਇੱਥੋਂ ਰਸਤਾ ਸੀਗਾ ਇਹ ਵਾਲਾ। ਇਹ ਹੁਣ ਨਵਾਂ ਬਣਾਇਆ, ਖੁੱਲ੍ਹਾ ਕੀਤਾ। ਇੱਕ ਵਾਰੀ ਇੱਥੋਂ ਬੱਸ ਡੇਪੇ ਸੀਗੀ, ਤੁਹਾਨੂੰ ਮੈਂ ਦੱਸਦਾ, ਬਰਾਤੀਆਂ ਦੀ ਆਈ ਸੀ ਬੱਸ, ਉਹਦੇ ਵਿੱਚ ਬਾਜੇ ਵਾਲੇ ਸੀਗੇ, ਕੁਛ ਕੁ ਬੰਦੇ ਦੂਜੇ ਸੀ, ਤੇ ਉੱਪਰੋਂ ਡੇਪੇ ਸੀਗੀ। ਉਹ ਜਿਹੜੀ ਡੇ ਉਹ ਦੀਦੀ ਨਾ ਤੁਹਾਨੂੰ ਟਾਹਲੀ, ਉਹਦੇ ਵਿੱਚ ਆ ਕੇ ਵੱਜੀ ਸੀ ਉਹ ਸਿੱਧੀ, ਤੇ ਟਾਹਲੀ ਵੀ ਗੱਭਿਓ ਪਾਟ ਗਈ ਸੀਗੀ। ਹੁਣ ਤਾਂ ਚਲੋ ਟਾਹਲੀ ਸਹੀ ਹੋ ਗਈ ਆ, ਦਸ ਬਾਰਾਂ ਸਾਲ ਪਹਿਲਾਂ ਦੀ ਗੱਲ ਆ। ਤੇ ਜਦ ਮੈਂ ਸਰਕਾਰੀ ਹੋਸਪਿਟਲ ਸੀਗਾ ਮਾਹਿਲਪੁਰ, ਤੇ ਉੱਥੇ ਕੰਮ ਲੱਗਾ ਸੀਗਾ, ਤੇ ਉੱਥੇ ਉਹ ਗੱਡੀਆਂ 'ਚ ਮਹਿੰਦਰਾ ਪਿਕਅਪ 'ਚ ਸੌ ਹਾਥੀਆਂ 'ਚ ਪਾ ਪਾ ਕੇ ਬੰਦੇ ਲੈ ਕੇ ਆਏ, ਤੇ ਮੈਂ ਵੀ ਚੱਕ ਕੇ ਅੰਦਰ ਕਾਫੀ ਬੰਦਿਆਂ ਨੂੰ ਉੱਥੇ ਟਰੀਟਮੈਂਟ ਵਾਸਤੇ ਰੱਖਿਆ ਸੀ, ਛੱਡ ਕੇ ਆਇਆ ਹੋਸਪਿਟਲ 'ਚ। ਤੇ ਉਹ ਕਾਫੀ ਉੱਥੇ ਦਸ ਬਾਰਾਂ ਬੰਦੇ ਉਹਦੇ ਵਿੱਚ ਮਰ ਗਏ ਸੀ ਵਿਚਾਰੇ, ਤੇ ਉਹਦੇ ਉਹ ਟਾਹਲੀ ਦੇ ਵਿੱਚ ਉਹ ਬੱਸ ਆ ਕੇ ਵੱਜੀ ਸੀ ਉੱਪਰੋਂ। ਉਹ ਤਾਂ ਕਰਕੇ ਨਾ ਵੀ ਇੱਥੇ ਰੋਡ ਨਵਾਂ ਬਣਾ ਤਾ ਇਹ ਨਹੀਂ ਤਾਂ, ਲੇਕਿਨ ਇਹ ਜਿਹੜਾ ਹੈ ਨਾ ਨੈਚੁਰਲ ਜਿੱਦਾਂ ਬਿਊਟੀ ਕੁਦਰਤ ਦੀ ਕਹਿੰਦੇ ਆ, ਤੇ ਇੱਥੋਂ ਪਤਾ ਲੱਗਦਾ ਕਿੰਨੀ, ਇੱਦਾਂ ਲੱਗਦਾ ਜਿੱਦਾਂ ਆਪਾਂ ਕਿਤੇ ਹੈ ਨਾ ਉਹ ਚਲ ਗਏ ਹੁੰਦੇ ਆ ਦੇਹਰਾਦੂਨ ਵਾਲੀ ਸਾਈਡ, ਇੱਦਾਂ ਦਾ ਮਾਹੌਲ ਲੱਗਦਾ ਇੱਥੇ। ਮੈਨੂੰ ਤਾਂ ਬਹੁਤ ਵਧੀਆ ਲੱਗਾ ਇੱਥੇ ਖੜ੍ਹੇ ਨੂੰ ਹੈ ਨਾ, ਇੱਦਾਂ ਜਿੱਦਾਂ ਥੱਲੇ ਨੂੰ ਜਾਂਦੇ ਹੁੰਦੇ ਇੱਦਾਂ ਲੱਗਦਾ। ਚੜ੍ਹਾਈ ਆ ਨਾ ਬਹੁਤ। ਤੇ ਮੈਂ ਇੱਧਰ ਆਇਆ ਸੀ ਤਾਂ ਮੈਂ ਕਿਹਾ ਤੁਹਾਨੂੰ ਵੀ ਚਲੋ ਦਿਖਾ ਦਿੰਦਾ ਆ। ਤੇ ਇੱਕ ਉਹ ਗੱਡੀ ਮਗਰ ਆਉਂਦੀ ਪਈ ਆ, ਇਹ ਦਿਖਾਲਦਾ ਤੁਹਾਨੂੰ ਕਿੱਦਾਂ ਚੜ੍ਹਦੀ ਉੱਪਰ ਨੂੰ।
ਦੇਖੋ ਕਿੰਨੀ ਮੁਸ਼ਕਲ ਨਾਲ ਚੜ੍ਹੀ ਆ ਉਹ, ਜ਼ੋਰ ਪੂਰਾ ਲੱਗਾ ਆ ਉਹਦਾ, ਬਹੁਤ ਖਤਰਨਾਕ ਚੜ੍ਹਾਈ ਆ ਇਹ ਵਾਲੀ। ਵਾਓ, ਲੋਕ ਜਾਂਦੇ ਆ ਮਨਾਲੀ ਨੂੰ, ਕੁੱਲੂ ਨੂੰ, ਉਧਰ ਥੋੜ੍ਹੀ ਬਰਫ਼ ਪੈਂਦੀ ਆ ਨਾ, ਪਰ ਬਾਕੀ ਵਿਊ ਸਾਰਾ ਉੱਦਾਂ ਦਾ ਹੀ ਆ ਨਾ, ਵਿਊ ਸਾਰਾ ਉੱਦਾਂ ਦਾ ਹੀ ਆ, ਪਰ ਉਧਰ ਬਰਫ਼ ਬੁਰਫ ਜੇ ਥੋੜ੍ਹੀ ਜਿਹੀ ਪੈ ਜਾਂਦੀ ਆ। ਆਹ ਦੇਖੋ ਹੁਣੇ ਇੱਕ ਜੇਸੀਬੀ ਆਈ ਆ, ਉੱਪਰ ਚੜ੍ਹਨ ਲੱਗੀ ਆ, ਮਸੀ ਚੜ੍ਹਦੀ ਪਈ ਆ ਉਹ, ਹੌਲੀ ਹੌਲੀ ਚੜ੍ਹਨ ਲੱਗੀ ਉਹ ਆ। ਹੌਲੀ ਪੂਰਾ ਜ਼ੋਰ ਲੱਗਾ ਪਿਆ ਉਹਦਾ ਜੇਸੀਬੀ ਮਸ਼ੀਨ ਦਾ। ਇਹ ਚਲੋ ਛੋਟੀ ਆ ਥੋੜ੍ਹੀ ਜਿਹੀ, ਇਹ ਤਾਂ ਚਲੋ ਚੜ੍ਹ ਵੀ ਜਾਣੀ, ਲੇਕਿਨ ਫੇਰ ਵੀ ਦੇਖੋ ਤਾਂ ਸਹੀ ਉਹਦਾ ਕਿੱਦਾਂ ਜਾਣੀ ਕਿ ਪੂਰਾ ਜ਼ੋਰ ਲੱਗਾ ਪਿਆ ਮਸ਼ੀਨ ਦਾ। ਭਰਾਵਾ ਇੱਧਰ ਨੂੰ ਜਿਹੜਾ ਬੰਦਾ ਨਾ ਬ੍ਰੇਕਾਂ ਬਰੂਕਾਂ ਐਨ ਚੈੱਕ ਚੁੱਕ ਕਰਕੇ ਰੱਖੇ ਬੰਦਾ ਐਨ। ਚੜ੍ਹ ਗਏ, ਚੜ੍ਹ ਗਏ, ਉਹ ਉਧਰੋਂ ਬੱਸ ਆ ਗਈ, ਉਹ ਆ ਗਈ ਕਾਰ। ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ। ਉਹ ਕਿੰਨੀ ਸਲੋਅ ਹੋ ਗਈ, ਬਿਲਕੁਲ ਹੀ ਸਲੋਅ ਹੋ ਗਈ, ਜਿੱਦਾਂ ਨਾ ਬੰਦਾ ਤੁਰਿਆ ਹੁੰਦਾ ਇੱਦਾਂ ਜਾਂਦੀ ਪਈ ਆ ਉਹ। ਆ ਲੋਕ ਬਹੁਤ ਤੇਜ਼ ਚਲਾਉਂਦੇ ਆ, ਇੰਨੇ ਤੇਜ਼ ਚਲਾਉਣਾ ਨਹੀਂ ਚਾਹੀਦਾ।